ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਅਠਾਰ੍ਹਵਾਂ ਵਿਰਾਸਤੀ ਮੇਲਾ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈਗਾ। ਵੱਡੀ ਗਿਣਤੀ ਵਿੱਚ ਜਿਹੜੀਆਂ ਅ, ਟਰਾਲੀਆਂ ਇੱਥੇ ਲੱਗ ਚੁੱਕੀਆਂ ਹੈਗੀਆਂ, ਹੋਰ ਗੱਡੀਆਂ ਲੱਗ ਚੁੱਕੀਆਂ, ਊਠ, ਘੋੜੇ, ਹਾਥੀ, ਜਾਣੀ ਕਿ ਬਾਹਰਲੇ ਜਿਹੜੇ ਸੂਬਿਆਂ ਤੋਂ ਜਿਹੜੇ ਆਪਣੇ ਆਪਣੇ ਰੰਗ ਮੰਚ ਲੈ ਕੇ ਅ, ਟੀਮਾਂ ਪਹੁੰਚੀਆਂ, ਉਹ ਵੀ ਪਹੁੰਚ ਚੁੱਕੀਆਂ ਹੈਗੀਆਂ। ਗਿੱਧਾ, ਭੰਗੜਾ ਤੇ ਵੱਖ-ਵੱਖ ਕਲਚਰ ਨਾਲ ਜੁੜੀਆਂ ਜਿਹੜੀਆਂ ਆਈਟਮਾਂ ਲੈ ਕੇ ਜਿਹੜੇ ਸਕੂਲਾਂ ਦੇ ਬੱਚੇ ਜਾਂ ਪਿੰਡਾਂ ਦੇ ਲੋਕ, ਜਿਵੇਂ ਸੱਥ ਹੈਗੀ ਜਾਂ ਤਾਸ਼ ਖੇਡਦੇ ਅ, ਬਜ਼ੁਰਗ ਹੈਗੇ, ਉਸ ਤਰ੍ਹਾਂ ਦੀਆਂ ਜਿਹੜੀਆਂ ਝਲਕੀਆਂ ਲੈ ਕੇ ਆਏ ਹੈਗੇ। ਜਿਵੇਂ ਨੰਬਰਦਾਰ ਹੁੰਦੇ ਸੀ ਪਿੰਡਾਂ 'ਚ ਪਹਿਲਾਂ ਜਾਂ ਜੈਲਦਾਰ ਹੁੰਦੇ ਸੀਗੇ, ਉਹ ਵੀ ਦ੍ਰਿਸ਼ ਦਿਖਾਵਾਂਗੇ ਤੁਹਾਨੂੰ। ਇੱਕ ਵਾਰੀ ਦਿਖਾ ਦਈਏ ਤੁਹਾਨੂੰ ਇੱਧਰ ਜਿਹੜੇ ਕਿ ਬੈਂਡ ਬਾਜੇ ਵਾਲੇ ਜਾਂ ਊਠਾਂ ਵਾਲੇ, ਜਿਹੜੇ ਊਠ ਸੀਗੇ, ਜਿਵੇਂ ਊਠਾਂ ਦੇ ਅੱਗੇ ਸਵਾਰੀ ਹੁੰਦੀ ਸੀ, ਉਹ ਸਵਾਰੀਆਂ ਵੀ ਆ, ਊਠ ਵੀ ਆਏ ਹੈਗੇ, ਹਾਥੀ ਘੋੜੇ ਵੀ ਆਏ ਹੈਗੇ। ਤੇ ਜੇ ਦੇਖ ਰਹੇ ਹੋ ਤੁਸੀਂ, ਇਹ ਨੰਬਰਦਾਰ ਹੈਗੇ ਜਿਹੜੇ ਪਿੰਡ ਦੇ ਮੋਹਤਬਰ ਗਿਣੇ ਜਾਂਦੇ ਸੀ, ਨੰਬਰਦਾਰ ਹੁੰਦੇ ਸੀਗੇ, ਤੇ ਉਹ ਨੰਬਰਦਾਰ ਅ, ਵੀ ਇੱਥੇ ਹੈਗੇ। ਜੇ ਤੁਹਾਨੂੰ ਉਹ ਦਿਖਾ ਦਈਏ, ਹਾਥੀ ਆ, ਊਠ, ਘੋੜੇ ਵੀ ਸਾਰੇ ਇੱਥੇ ਪਹੁੰਚੇ ਹੋਏ ਹੈਗੇ। ਇੱਧਰ ਜਿਹੜੇ ਕਬੂਤਰ ਆ, ਜੱਗੇ ਜੱਟ ਦੇ ਕਬੂਤਰ ਚੀਨੇ ਤੇ ਨਦੀਆਂ ਪਾਰ ਚੁਗਦੇ, ਇਹ ਉਹ ਚੀਨੇ ਕਬੂਤਰ ਹੈਗੇ। ਜੇ ਇੱਧਰ ਵੀ ਦਿਖਾ ਦਈਏ, ਜਿਹੜੇ ਕਲਚਰ ਹੈਗਾ, ਚਰਖੇ ਹੈਗੇ, ਮਧਾਣੇ ਹੈਗਾ, ਉਹ ਵੀ ਇੱਥੇ ਲੈ ਕੇ ਪਹੁੰਚੇ ਹੋਏ ਹੈਗੇ। ਆਪਾਂ ਤੁਹਾਨੂੰ ਦਿਖਾਉਣੇ ਹੈਗੇ ਕਿ ਹਰੇਕ ਕਿਸਮ ਦਾ ਜਿਹੜਾ ਪੁਰਾਣਾ ਕਲਚਰ ਹੁੰਦਾ ਸੀ, ਪੁਰਾਣੇ ਭਾਂਡੇ ਜਿਹੜੇ ਪਿੱਤਲ ਦੇ ਭਾਂਡੇ ਹੁੰਦੇ ਸੀਗੇ, ਅ, ਉਹ ਵੀ ਹੈਗੇ, ਚੱਕੀਆਂ ਵੀ ਹੈ, ਸਾਰਾ ਕੁਝ ਹੈਗਾ। ਜਿਹੜਾ ਤੁਹਾਨੂੰ ਦਿਖਾ ਦਈਏ, ਜਿਹੜਾ ਪ- ਪੁਰਾਣੇ ਪਿੱਤਲ ਦੇ ਭਾਂਡੇ ਹੁੰਦੇ ਸੀ ਜਾਂ ਜਿਹੜੀ ਇਹ ਚੱਕੀ ਹੈਗੀ ਆਟਾ ਪੀਂਦੇ, ਪਹਿਲਾਂ ਜਿਹੜਾ ਆਟਾ ਪੀਆ ਜਾਂਦਾ ਸੀ ਇਹਨਾਂ ਚੱਕੀਆਂ ਤੇ ਪੀਆ ਜਾਂਦਾ ਸੀਗਾ। ਚਾਰ ਵਜੇ ਮਾਤਾ ਉੱਠਦੀਆਂ ਸਨ ਤੇ ਉਸ ਤੋਂ ਬਾਅਦ ਇਹ ਆਟਾ ਪੀਂਦੀਆਂ ਸਨ ਤੇ ਉਸ ਦੀ ਰੋਜ਼ ਰੋਟੀ ਬਣਦੀ ਸੀਗੀ। ਅੱਜ ਕੱਲ੍ਹ ਤਾਂ ਚਲੋ ਅ, ਦ- ਅ, ਕੰਪਿਊਟਰ ਯੁੱਗ ਹੋ ਗਿਆ ਹੈਗਾ, ਆਟਾ ਤੇ ਚੱਕੀਆਂ ਵੀ ਜਿਹੜੀ ਕੰਪਿਊਟਰ ਤੇ ਹੋ ਚੁੱਕੀਆਂ ਹੈਗੀਆਂ, ਪਰ ਇਹ ਪਹਿਲਾਂ ਇਹ ਚੱਕੀਆਂ ਹੁੰਦੀਆਂ ਸਨ। ਆਪਾਂ ਗੱਲ ਵੀ ਕਰਦੇ ਹੈਗੇ। ਅ, ਸਤਿ ਸ਼੍ਰੀ ਅਕਾਲ ਮਾਤਾ ਜੀ, ਅੱਜ ਕਿਵੇਂ ਆਏ ਹੋ ਬਈ? ਹਾਂ ਵੀਰਪਾਲ, ਕੀ ਕਹਿਣਾ ਚਾਹੋਗੇ?
ਲੈ ਤੇ ਤੂੰ ਬੋਲ।
ਤੁਸੀਂ ਅੱਜ ਇੱਥੇ ਪਹੁੰਚੇ ਹੋਗੇ, ਕਿਵੇਂ ਪਹੁੰਚੋਗੇ, ਕਿਸ ਦਾ ਪ੍ਰੋਗਰਾਮ?
ਆਪਾਂ ਕਾਫਲੇ ਨਾਲ ਪਹੁੰਚੇ ਹਾਂ ਜੀ, ਵਿਰਾਸਤੀ ਕਾਫਲੇ ਨਾਲ ਪਹੁੰਚੇ ਹਾਂ ਜੀ। ਬਹੁਤ ਵਧੀਆ ਲੱਗ ਰਿਹਾ ਜੀ।
ਜਿਹੜਾ ਤੁਸੀਂ ਉੱਥੇ ਪ੍ਰੋਗਰਾਮ ਕਰਦੇ ਹੋ, ਆਏ ਸਾਲ ਹੀ ਹਿੱਸਾ ਲੈਂਦੇ ਹੋ, ਕਿਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ ਤੁਹਾਡੇ?
ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਹੁੰਦੇ ਆ ਸਾਰੇ ਪ੍ਰੋਗਰਾਮ ਵੀ। ਅੱਜ ਕੱਲ੍ਹ ਦੀ ਪੀੜ੍ਹੀ ਸਾਰਾ ਕੁਝ ਭੁੱਲ ਚੁੱਕੀ ਹੈ ਜੀ। ਆਪਾਂ ਆਪਣੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਪਹਿਲਾਂ ਦੇ ਜ਼ਮਾਨੇ ਦੇ ਆਹ ਕੁਝ ਹੁੰਦਾ ਸੀਗਾ, ਵੀ ਇਸੇ ਤਰੀਕੇ ਨਾਲ ਹੀ ਆਪਾਂ ਸੱਭਿਆਚਾਰ ਨੂੰ ਬਚਾ ਕੇ ਰੱਖਿਆ ਜਾ ਸਕਦਾ ਹੈ।
ਅਹ ਤੁਹਾਡੀ ਜਿਹੜੀ ਮਾਤਾ ਹੈਗੀ, ਉਹ ਵੀ ਕਹਿੰਦੇ ਕਾਫੀ ਕੁਛ ਸੰਭੀ ਬੈਠੀ ਹੈਗੀ।
ਹਾਂਜੀ, ਐਂ ਤਾਂ ਸਾਰਾ ਵਿਰਸਾ ਪੂਰਾ ਸਾਂਭਿਆ ਹੋਇਆ ਹੈ। ਪੁਰਾਣੀਆਂ ਮਸ਼ੀਨਾਂ, ਤਵੇ, ਸਾਰਾ ਕੁਝ, ਪੁਰਾਣੇ ਡੈਕ, ਚੱਕੀਆਂ, ਚਰਖੇ, ਸਾਰਾ ਕੁਝ ਹੈਗਾ ਜੀ। ਤੇ ਵੀ ਮੰਮੀ ਨੇ ਸਾਂਭਿਆ ਹੋਇਆ ਹਜੇ ਤਾਂ ਤੇ।
ਨਹੀਂ ਆਏ ਨਹੀਂ ਲੱਗਦਾ ਵੀ ਇੰਨਾ ਕੂੜਾ ਕਬਾੜ ਦਾ ਇਕੱਠਾ ਕਰੀ ਬੈਠੀ ਹੈਗੀ?
ਨਹੀਂ ਜੀ, ਬਿਲਕੁਲ ਨਹੀਂ ਅੱਕਦੇ ਜੀ। ਸਾਨੂੰ ਤਾਂ ਸਗੋਂ ਵਧੀਆ ਲੱਗਦਾ ਜੀ। ਹਾਂਜੀ, ਠੀਕ ਹੈ।
ਆਪਾਂ ਮਾਤਾ ਨਾਲ ਵੀ ਗੱਲ ਕਰਦੇ ਆ, ਜਿਹੜੀ ਮਾਤਾ ਨੇ ਬਹੁਤ ਕੁਝ ਜਿਹੜਾ ਵਿਰਾਸਤ ਦਾ ਸਾਂਭਿਆ ਹੋਇਆ ਹੈਗਾ। ਤੁਹਾਨੂੰ ਦਿਖਾ ਦਈਏ ਪਹਿਲਾਂ ਤਾਂ ਜਿਹੜੇ ਮਧਾਣੀ ਇਹ ਰਿੜਕ ਰਹੀ ਹੈ, ਕਿਉਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਜਿਹੜਾ ਭ- ਭੁੱਲ ਚੁੱਕਿਆ ਗਿਆ ਕਿ ਮਧਾਣੀ ਕੀ ਹੁੰਦੀ ਸੀ, ਚਾਟੀ ਕੀ ਹੁੰਦੀ ਸੀ। ਅਹ ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਪਹਿਲਾਂ ਲ- ਲੱਸੀ ਪੀਣੀ ਆ ਤੇ ਲਿਆ ਗਲਾਸ।
ਅਸੀਂ ਉੱਥੇ ਪਿੰਡ 'ਚ ਆ ਕੇ ਪੀਵਾਂਗੇ ਜੀ, ਵਿਰਾਸਤੀ ਪਿੰਡ 'ਚ ਰੋਟੀ ਵੀ ਖਾਵਾਂਗੇ ਮੱਕੀ ਦੇ ਸਾਗ ਨਾਲ। ਤੇ ਅੱਜ ਵਿਰਾਸਤੀ ਮੇਲਾ ਸ਼ੁਰੂ ਹੋਣ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋ?
ਪੁੱਤ, ਮੈਂ ਐਂ ਕਹਿੰਦੀ ਵੀ ਮੇਰਾ ਬਹੁਤ ਇੱਥੋਂ ਜੀ ਲੱਗਦਾ ਹੈ। ਮੈਂ ਉਡੀਕਦੀ ਰਹਿੰਦੀ ਮੇਲੇ ਨੂੰ ਵੀ ਕਦੋਂ ਮੇਰਾ ਮੇਲਾ ਆਵੇ। ਬਿਮਾਰ ਸ਼ਮਾਰ ਹੋ ਜਾਂਦੀ, ਮੈਂ ਕਹਿੰਦੀ ਰੱਬਾ ਆਹ ਮੇਲਾ ਜ਼ਰੂਰ ਵਿਖਾ ਦੇ। ਜੋ ਪੱਖੀਆਂ, ਸਰਾਣੇ, ਝੋਲੇ ਰਿੜਕਣੇ ਸਭ ਮੈਂ ਸਾਂਭ ਕੇ ਰੱਖਿਆ ਹੈ। ਮੈਂ ਕਿਹਾ ਵੀ ਮੈਂ ਨਾ ਵੀ ਹੋਵਾਂ ਪਰ ਵਿਰਾਸਤ ਨਾ ਗਵਾਇਓ ਮੇਰੀ।
ਮੈਂ ਮੈਨੂੰ ਪੰਜ ਛੇ ਸਾਲ ਹੋ ਗਏ ਦੇਖਦੇ ਨੂੰ, ਤੁਸੀਂ ਇਹ ਕਹਿੰਦੇ ਹੋ ਆਹ ਮੇਲਾ ਦਿਖਾ ਦੀ ਤੇ ਹਰ ਇੱਕ ਵਾਰੀ ਰੱਬ ਮੇਲਾ ਦਿਖਾਉਂਦਾ।
ਬਹੁਤ ਸ਼ੌਂਕ ਹੈ। ਮੈਂ ਐਤਕੀ ਤਾਂ ਪੂਰਾ ਇਹਦੇ ਨਾਲ ਵਾਅਦਾ ਕੀਤਾ ਵੀ ਬਾਹਰ ਜੜ ਲਾ, ਖੋਲੀ ਨਾ ਮੇਰੇ ਵਾਸਤੇ।
ਫਿਰ ਤੁਸੀਂ ਵਿਰਾਸਤ ਦਾ ਕੀ ਕੁਝ ਸੰਭੀ ਬੈਠੇ ਹੋਗੇ?
ਮੈਂ ਜੀ ਦਾਤ ਹਲਾਂ ਤੋਂ, ਪੰਜਾਲੀਆਂ ਤੋਂ, ਮੂਲੀਆਂ ਤੋਂ, ਜਿਹੜੀ ਵੇਲਣਾ ਚੱਕੀ ਅ- ਆਪਣੀ ਵੇਲਣ ਵਾਲੀ ਹੁੰਦੀ ਸੀ ਉਹ, ਬਾਕੀ ਜੋ ਬਰਾਤ ਦਾ ਗਹਿਣਾ, ਸਿਉਣਾ ਗੱਟਾ ਸਭ ਸਾਂਭੀ ਬੈਠੀ, ਕੋਈ ਨਹੀਂ ਗਵਾਇਆ।
ਹੁਣ ਇੱਥੇ ਵਿਰਾਸਤੀ ਮੇਲੇ 'ਚ ਵੀ ਉੱਥੇ ਸੋਡਾ ਕਹਿੰਦੇ ਚੁੱਲ੍ਹਾ ਬਣ ਚੁੱਕਿਆ, ਉਹ ਕੱਚਾ ਚੁੱਲ੍ਹਾ ਜਿਹੜਾ, ਤੇ ਉੱਥੇ ਫਿਰ ਸਰੋਂ ਦਾ ਸਾਗ, ਮੱਕੀ ਦੀ ਰੋਟੀ ਵੀ ਖਵਾਓਗੇ?
ਹਾਂ ਜੀ, ਸਾਰਾ ਕੁਝ। ਮੈਂ ਹੁਣ ਵੀ ਇਹੀ ਕੁਝ ਕਰਨਾ ਹੈ। ਵਿਆਹ ਹੁਣ ਆਪਣੇ ਘਰੇ, ਲੱਡੂ ਜਲੇਬੀਆਂ ਪੁਰਾਣੇ ਪਕਾਉਣੇ ਆ, ਸ਼ੱਕਰਪਾਰੇ ਪਤਾਸੇ ਲਿਆਉਣੇ ਆ, ਰੋਪ ਨਾ ਪਾਉਣੀ ਕੁੜੀ ਦਾ, ਜੋ ਵੀ ਦਾਜ ਹੈ, ਲੀੜਾ ਲੱਤਾ ਵਿਛਾਉਣਾ ਹੈ, ਨਾਨਕੇ ਦਾਦਕੇ ਸੱਦਣੇ ਆ, ਪੂਰੀ ਰਸਮ ਕਰਨੀ ਹੈ ਜੀ ਆਪਦੀ।
ਚਿੱਟੀ ਚਾਦਰਾਂ ਦੇ ਪਰੌਣੇ ਵਿਛੋ ਬਹਾਉਣੇ ਆ।
ਜਮਾ ਮੈਂ ਕਿਹਾ ਚਿੱਟੀਆਂ ਦੇ ਬਿਠਾਉ ਪੁੱਤ। ਹੋਰ ਤੇ ਨਾਲ ਤੁਹਾਡਾ ਵੀ ਸ਼ੁਕਰੀਆ ਜਿਹੜੇ ਮੇਰਾ ਇੰਨਾ ਕਰਦੇ ਆ, ਹੈ ਇੰਨੇ ਸਾਲਾਂ ਦਾ ਮੇਰੇ ਨਾਲ ਤੁਰੇ ਉਹਨੇ। ਪਰ ਠੀਕ ਹੈ ਬੱਚੀ, ਸਤਿ ਸ੍ਰੀ ਅਕਾਲ।
ਇੱਥੇ ਹੋਰ ਵੀ ਬਹੁਤ ਜ਼ਿਆਦਾ ਝਲਕੀਆਂ ਜਿਹੜੀਆਂ ਦਿਖਾਈਆਂ ਗਈਆਂ ਨੇ, ਜਿਵੇਂ ਕਿ ਆਪਣੇ ਇੱਥੇ ਜਿਹੜਾ ਭਰੂਣ ਹੱਤਿਆ ਨੂੰ ਲੈ ਕੇ ਵੀ ਕ- ਕਿ- ਝਲਕੀ ਦਿਖਾਈ ਜਾ ਰਹੀ ਹੈ, ਜਿੱਥੇ ਕਿ ਕੁੜੀਆਂ ਦਾ ਜੇ ਵਿਆਹ ਸ਼ਾਦੀਆਂ ਆਂ ਤੇ ਜਾਂ ਕੁੜੀਆਂ ਦੇ ਜੰਮਣ ਤੇ ਲੱਡੂ ਵੰਡੇ ਜਾਂਦੇ ਹੈਗੇ, ਰੀਬਨ ਬੰਨੇ ਜਾਂਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਅ, ਜਿਹੜਾ ਪੁਰਾਣਾ ਵਿਰਸਾ ਹੁੰਦਾ ਸੀ, ਅੱਗੇ ਪਿੰਡਾਂ 'ਚ ਜਿਹੜਾ ਮੋਹਤਬਰ ਹੁੰਦਾ ਸੀ, ਨੰਬਰਦਾਰ ਹੁੰਦੇ ਸੀ, ਜੈਲਦਾਰ ਹੁੰਦੇ ਸੀ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਤੁਹਾਡੇ ਸਾਹਮਣੇ ਅੱਗੇ ਜਿਹੜੇ ਇਹ ਇਸ ਪਿੰਡ ਦੇ ਜੈਲਦਾਰ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਹ ਕੀ ਦਾ- ਕਹਿਣਾ ਚਾਹੋਗੇ, ਜਿਵੇਂ ਕਿ ਵਿਰਾਸਤ ਮੇਲੇ ਚ ਹੁਣ ਤਾਂ ਆਪ ਦੇਖਦੇ ਆ ਨੰਬਰਦਾਰ ਤੇ ਜੈਲਦਾਰ, ਤੇ ਕੀ ਹੁੰਦੇ ਸੀਗੇ, ਕੀ ਇਹਨਾਂ ਦਾ ਕੰਮ ਹੁੰਦਾ ਸੀ?
ਇਹ ਜੀ ਜਦੋਂ ਰਾਜੇ ਹੋਇਆ ਕਰਦੇ ਸੀ, ਨਾਭਾ ਰਾਜਾ, ਫਰੀਦਕੋਟ ਰਾਜਾ, ਹੋਰ ਵੀ ਹੋਣਗੇ, ਉਦੋਂ ਇਹ ਜੈਲਦਾਰੀ ਇੱਕ ਜੈਲ ਹੁੰਦੀ ਸੀ ਪੰਦਰਾਂ ਜਾਂ ਬਾਰਾਂ, ਗਿਆਰਾਂ ਪਿੰਡਾਂ ਦੀ ਵੀ ਰਹੀ ਹੈ ਜੈਲ, ਜਿੱਥੋਂ ਤੱਕ ਸਾਨੂੰ ਪਤਾ ਲੱਗਿਆ। ਸਾਡੇ ਤਲਵੰਡੀ ਸਾਬੋ ਚ ਨਵੇਂ ਪਿੰਡ ਵਾਲੇ ਜੈਲਦਾਰ ਹੁੰਦੇ ਸੀ। ਜੈਲ ਹੁੰਦੀ ਸੀ ਪਿੰਡਾਂ ਦੀ, ਉਹਨਾਂ ਦੇ ਇੱਕ ਜੈਲਦਾਰ ਹੁੰਦਾ ਸੀ। ਨੰਬਰਦਾਰ ਪਿੰਡ ਪਿੰਡ ਹੁੰਦਾ ਸੀ, ਨੰਬਰਦਾਰ ਹਰ ਪਿੰਡ ਹੁੰਦਾ ਸੀ। ਇਹਨਾਂ ਦਾ ਜਿਹੜਾ ਮਕਸਦ ਸੀ ਉਹ ਪਿੰਡ ਚੋਂ ਹਾਲਾ ਇਕੱਠਾ ਕਰਨਾ, ਜਿਹਨੂੰ ਆਪਾਂ ਬਾਅਦ ਚ ਮਾਮਲਾ ਕਹਿਣ ਲੱਗੇ, ਪਹਿਲਾਂ ਹਾਲਾ ਕਹਿੰਦੇ ਸਾਂ। ਮਾਮਲਾ ਇਕੱਠਾ ਕਰਨਾ, ਛੋਟੇ ਮੋਟੇ ਸਾਡੇ ਘਰੇਲੂ ਝਗੜੇ ਜਿਹੜੇ ਘਰਾਂ 'ਚ ਹੋ ਜਾਣੇ, ਨੰਬਰਦਾਰ ਨੇ ਨਿਬੇੜਨੇ, ਨਾ ਨਿਬੜਨੇ ਤਾਂ ਫਿਰ ਉਹ ਜੈਲਦਾਰ ਨੇ ਨਿਬੇੜਨੇ। ਜੇ ਕੋਈ ਵੱਡੀ ਗੱਲ ਹੋ ਜਾਂਦੀ ਤਾਂ ਉੱਪਰ ਤੇ ਚਲੇ ਜਾਂਦੇ। ਜੈਲਦਾਰ ਕੋਲੇ ਜਿਹੜੀ ਹਾਲਾ ਜਾਂਦਾ ਸੀ ਫਸਲਾਂ ਦਾ ਰਾਜੇ ਨੂੰ, ਉਹਦੇ 'ਚ ਪਾਵਰ ਹੁੰਦੀ ਸੀ ਕਿ ਜੇ ਕਿਸੇ ਧੀ ਭੈਣ ਦੇ ਕੁੜੀ ਦੇ ਘਰੇ ਕੋਈ ਨਿਆਣਾ ਬੱਚੇ ਦੀ ਕੋਈ ਜਨਮ ਹੈ ਜਾਂ ਕੋਈ ਕਿਸੇ ਦੀ ਸ਼ਾਦੀ ਹੈ, ਤਾਂ ਉਹ ਉਹਦੇ ਵਿੱਚੋਂ ਦੇਣ ਦੇ ਉਹਦੇ ਕੋਲ ਅਧਿਕਾਰ ਹੁੰਦੇ ਸੀ। ਉਹ ਚੱਕ ਕੇ ਰਾਜੇ ਦੇ ਹਿੱਸੇ ਚੋਂ ਉਹਨਾਂ ਨੂੰ ਦੇ।
ਤੇ ਜਿਹੜੇ ਨੰਬਰਦਾਰ ਹੁੰਦੇ ਸੀ, ਉਹਨਾਂ ਦਾ ਕੀ ਕੰਮ ਹੁੰਦੇ ਸੀ?
ਨੰਬਰਦਾਰ ਛੋਟੇ ਲੈਵਲ ਤੇ ਕਲੈਕਸ਼ਨ ਕਰਦੇ ਸੀਗੇ। ਜੈਲਦਾਰ ਤਾਂ ਬਾਰਾਂ ਪਿੰਡਾਂ ਦਾ ਸੀ, ਉਹਨਾਂ ਕੋਲੇ ਜਾਂਦੀ ਸੀ ਕਲੈਕਸ਼ਨ ਹਾਲੇ।
ਨੰਬਰਦਾਰ ਇੱਕ ਪਿੰਡ ਦੀ ਗੱਲ?
ਇੱਕ ਪਿੰਡ ਨੰਬਰਦਾਰ, ਇੱਕ ਪਿੰਡ 'ਚ ਇੱਕ। ਉਹ ਤਾਂ ਹਜੇ ਵੀ ਕਾਇਮ ਹੈ ਜੈਲਦਾਰੀ, ਆਪਣੇ ਵੋਟਾਂ ਤੋਂ ਬਾਅਦ ਖਤਮ ਹੋ ਗਈ।
ਜੈਲਦਾਰ ਗੱਲ ਕਹਿੰਦੇ ਖਤਮ ਹੋ ਗਈਆਂ ਨੇ।
ਹਾਂ, ਹੁਣ ਤਾਂ ਖਤਮ ਹੈ, ਹੁਣ ਨਹੀਂ ਜੈਲਦਾਰੀ ਆਏਗਾ।
ਹੈ, ਵੱਖ-ਵੱਖ ਆਪਣੇ ਪ੍ਰੋਗਰਾਮਸ ਜਾਂ ਕਲਚਰਲ ਇਨੀਸ਼ੀਏਟਿਵਸ ਲੈਂਦੇ ਸੀਗੇ, ਉਹਨਾਂ ਨੂੰ ਵੀ ਆਪਾਂ ਪ੍ਰੀਜ਼ਰਵ ਕਰੀਏ। ਤੇ ਇੱਕ ਅੱਛਾ ਚੰਗਾ ਕੈਲੰਡਰ ਪੂਰੇ ਸਟੇਟ ਦਾ ਬਣਿਆ ਹੋਇਆ ਹੈ, ਜਿੱਥੇ ਇਸ ਤਰੀਕੇ ਦੇ ਮੇਲੇ ਪੁਰਾਣੇ ਹੁਆ ਕਰਦੇ ਸੀਗੇ, ਉਹਨਾਂ ਸਾਰਿਆਂ ਨੂੰ ਹੁਣ ਸਰਕਾਰ ਜਿਹੜੀ ਹੈਗੀ ਹੈ ਫੰਡਿੰਗ ਕਰਦੀ ਹੈ ਤੇ ਉਸੇ ਤਰੀਕੇ ਨਾਲ ਇਹ ਐਨੂਅਲ ਕੈਲੰਡਰ ਦਾ ਆਪਣਾ ਪਾਰਟ ਹੈ। ਤੇ ਮੈਂ ਇਹ ਸਮਝਦਾ ਕਿ ਇਹ ਪ੍ਰੋਗਰਾਮ ਹਰ ਸਾਲ ਹੁੰਦਾ ਰਹੇਗਾ ਤਾਂ ਜੋ ਜਿਹੜੀ ਪੰਜਾਬ ਦੀ ਸਭਿਅਤਾ ਹੈ ਉਹਨੂੰ ਆਪਾਂ ਜਿਹੜਾ ਹੈਗਾ ਬਰਕਰਾਰ ਰੱਖ ਸਕੀਏ।
ਸਰ, ਪੰਜਾਬ ਸਰਕਾਰ ਦਾ ਸਹਿਯੋਗ ਇਸ ਦੇ ਨਾਲ?
ਮੈਂ ਪਹਿਲਾਂ ਵੀ ਕਿਹਾ ਕਿ ਇਸ ਵਾਰ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅ, ਅੱਛੀ ਖਾਸੀ ਰਾਸ਼ੀ ਜਿਹੜੀ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਹੈਗੀ ਹੈ। ਤੇ ਅ, ਇਹ ਅ, ਪਹਿਲਾਂ ਜਿਹੜਾ ਹੈਗਾ ਮੈਨੂੰ ਲੱਗਦਾ ਪੰਜ ਲੱਖ ਰੁਪਏ ਆਪਾਂ ਦਿੰਦੇ ਸੀਗੇ, ਅ, ਪਿਛਲੇ ਸਾਲ ਜਿਹੜਾ ਹੈਗਾ ਹੋਰ ਵੱਧ ਹੋ ਗਿਆ ਸੀ। ਇਸ ਵਾਰ ਜਿਹੜਾ ਹੈਗਾ ਹੋਰ ਸਰਕਾਰ ਨੇ ਇਹਦੇ ਵਿੱਚ ਵਾਧਾ ਕੀਤਾ ਹੈ ਤੇ ਹੁਣ ਅ, ਇਹ ਹਰ ਸਾਲ ਅ, ਉਸ ਕੈਲੰਡਰ ਦਾ ਪਾਰਟ ਹੋਏਗਾ, ਜਿਹਦੇ ਵਿੱਚ ਰੈਗੂਲਰ ਫੰਡਿੰਗ ਜਿਹੜੀ ਹੈਗੀ ਹੈ ਹਰ ਸਾਲ ਆਉਂਦੀ ਰਹੇਗੀ ਜੀ। Thank you.
Bathinda ਦੀ ਇਤਿਹਾਸਕ ਧਰਤੀ ਤੇ ਅਠਾਰ੍ਹਵਾਂ ਵਿਰਾਸਤੀ ਮੇਲਾ ਜੋ ਅੱਜ ਬੜੇ ਸ਼ਾਨੋ ਸ਼ੌਕਤ ਦੇ ਨਾਲ, ਧੂਮ-ਧਾਮ ਦੇ ਨਾਲ ਸ਼ੁਰੂ ਹੋਇਆ। ਹਾਜੀ ਰਾਤ ਰਤਨ ਸਾਹਿਬ ਜੀ ਦੇ ਅ, ਜਾ ਕੇ ਅਰਦਾਸ ਕਰਕੇ ਮੇਲੇ ਦੀ ਸ਼ੁਰੂਆਤ ਕੀਤੀ ਹੈ। ਹੁਣ ਇੱਥੇ ਅ, ਚਾਦਰ ਜਿਹੜੀ ਹੈਗੀ ਹੈ ਚੜ੍ਹਾਈ ਗਈ ਹੈ ਔਰ ਇਸ ਤੋਂ ਬਾਅਦ ਸਾਰਾ ਅਮ, ਪ੍ਰਦਰਸ਼ਨੀਆਂ, ਹੋਰ ਝਲਕੀਆਂ, ਅ, ਪੰਜਾਬੀ ਸੱਭਿਆਚਾਰ ਦੇ ਸੰਬੰਧਿਤ, ਅਮੀਰ ਵਿਰਸੇ ਦੇ ਨਾਲ ਸੰਬੰਧਿਤ, ਆਜ਼ਾਦੀ ਘੁਲਾਟੀਆਂ ਦੇ ਨਾਲ ਸੰਬੰਧਿਤ ਅ, ਸ਼ਹਿਰ ਦੇ ਵਿੱਚੋਂ ਗੁਜ਼ਰਦੇ ਹੋਏ ਅ, ਜੋ ਸਾਡਾ ਅਮ, ਪਿੰਡ ਹੈ, ਵਿਰਾਸਤੀ ਪਿੰਡ, ਉੱਥੇ ਪਹੁੰਚਣਾ। ਔਰ ਇਹਦੇ 'ਚ ਮੈਂ ਦੇਖਿਆ ਕਿ ਬਹੁਤ ਵੱਡੀ ਜਿਹੜੀ ਸਾਨੂੰ ਜ਼ਰੂਰਤ ਹੈ, ਜਿੱਥੇ ਸਾਡਾ ਆਜ਼ਾਦੀ ਘੁਲਾਟੀਆਂ ਦਾ ਗੌਰਵਮਈ ਇਤਿਹਾਸ ਹੈ, ਅਮੀਰ ਵਿਰਸਾ ਹੈ, ਸਾਡਾ ਨਰੋਆ ਸੱਭਿਆਚਾਰ ਹੈ, ਉਹਨੂੰ ਸੰਭਾਲਣ ਦੀ, ਉਹਨੂੰ ਉਹਨੂੰ ਜਾਗਰੂਕ ਕਰਨ ਦੀ, ਨੌਜਵਾਨ ਪੀੜ੍ਹੀ ਨੂੰ ਦੱਸਣ ਦੀ ਕਿ ਕੀ ਕੀ ਕੁਰਬਾਨੀਆਂ, ਕਿਵੇਂ ਸਾਡਾ ਗੌਰਵਮਈ ਇਤਿਹਾਸ ਹੈ, ਕਿਵੇਂ ਸਾਡਾ ਜਿਹੜਾ ਅਸੀਂ ਆਪ ਸੱਭਿਆਚਾਰ ਨੂੰ ਨਾਲ ਜੁੜਨਾ ਹੈ, ਕਿਵੇਂ ਸੰਭਾਲ ਕੇ ਰੱਖਣਾ ਹੈ, ਕਿਵੇਂ ਆਪਣੀ ਜਿਹੜੀ ਵਿਰਾਸਤ ਹੈ ਉਹਨੂੰ ਸੰਭਾਲਣਾ। ਸੋ ਇਹਦੇ ਲਈ ਜਿੱਥੇ ਮੈਂ ਸਮਝਦਾ ਜਿਹੜੇ ਹੈਰੀਟੇਜ ਫਾਊਂਡੇਸ਼ਨ ਹੈ, ਸੱਭਿਆਚਾਰਕ ਫਾਊਂਡੇਸ਼ਨ ਹੈ, ਸਾਡੇ ਪ੍ਰਧਾਨ ਜੀ ਨੇ ਹਰਵਿੰਦਰ ਖਾਲਸਾ ਜੀ, ਸਾਰੀ ਟੀਮ, ਨਾਲ ਬਠਿੰਡਾ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ, ਨਾਰਥ ਜ਼ੋਨ ਕਲਚਰਲ ਸੈਂਟਰ ਦਾ ਸਹਿਯੋਗ, ਬਾਕੀ ਵੀ ਸਾਰੀਆਂ ਸੰਸਥਾਵਾਂ ਦਾ ਸਹਿਯੋਗ ਵੱਡੀ ਪੱਧਰ ਤੇ ਹੈ। ਪ੍ਰੈਸ ਦੇ ਪ੍ਰਤੀਨਿਧ ਸਾਹਿਬਾਨ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਨੇ, ਉਹਨਾਂ ਦਾ ਵਡਮੁੱਲਾ ਸਹਿਯੋਗ ਹੈ। ਸੋ ਬਹੁਤ ਜੋਸ਼ ਉਤਸ਼ਾਹ ਦੇ ਨਾਲ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਹਾਂ ਔਰ ਮੈਂ ਸਮਝਦਾ ਜ਼ਰੂਰਤ ਵੀ ਹੈ, ਜਿਸ ਤਰ੍ਹਾਂ ਹਰ ਸਾਲ ਇਹ ਪਰੰਪਰਾ ਹੈ ਔਰ ਤਿੰਨ ਦਿਨ ਇਹ ਮੇਲੇ ਨੇ ਚੱਲਣਾ, ਉੱਥੇ ਸਾਰੀਆਂ ਸਾਡੇ ਆਜ਼ਾਦੀ ਘੁਲਾਟੀਆਂ ਦੇ ਨਾਲ ਸੰਬੰਧਿਤ ਜਿਹੜੀ ਹੈਗੀ ਆ ਪ੍ਰਦਰਸ਼ਨੀ ਹੋਣੀ ਹੈ, ਕਿਵੇਂ ਔਖਾ ਹੋ ਕੇ, ਜਾਨਾਂ ਦੇ ਕੇ, ਖੂਨ ਡੋਲ੍ਹ ਕੇ, ਸ਼ਹਾਦਤਾਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਗੁਲਾਮੀ ਦੀਆਂ ਜ਼ੰਜੀਰਾਂ ਕੱਢ ਕੇ ਅਸੀਂ ਅੱਜ ਜਿਹੜੀਆਂ ਖੁੱਲ੍ਹੀ ਫਿਜ਼ਾ ਦੇ ਵਿੱਚ ਸਾਹ ਲੈਣ ਜੋਗੇ ਹੋਏ ਹਾਂ, ਤੇ ਕਿਵੇਂ ਸਾਡਾ ਅਮੀਰ ਜਿਹੜਾ ਵਿਰਸਾ ਉਹਨੂੰ ਅਸੀਂ ਸੰਭਾਲਣਾ ਹੈ। ਔਰ ਸਾਰੀਆਂ ਚੀਜ਼ਾਂ ਤੋਂ ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ, ਮੈਂ ਕਹਾਂਗਾ ਕਿ ਉਹਨਾਂ ਨੂੰ ਵੱਧ ਤੋਂ ਵੱਧ ਉੱਥੇ ਜਾਣਾ ਚਾਹੀਦਾ, ਜਿੱਥੇ ਸਾਰੇ ਨਗਰ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਆਸ-ਪਾਸ ਤੋਂ ਜਿੱਥੇ ਸਹਿਯੋਗ ਦੀ ਮੰਗ ਕਰਦੇ ਹਾਂ ਔਰ ਉੱਥੇ ਉਹਨਾਂ ਦੀ ਆਮਦ ਵੀ ਜ਼ਰੂਰੀ ਹੈ। ਤੇ ਮੈਂ ਖਾਸ ਕਰਕੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਉਹ ਜ਼ਰੂਰ ਆਉਣ, ਜ਼ਰੂਰ ਦੇਖਣ ਕਿ ਕਿੰਨਾ ਅਮੀਰ ਸਾਡਾ ਸੱਭਿਆਚਾਰ ਹੈ, ਕਿੰਨੀ ਸਾਡੀ ਜਿਹੜੀ ਗੌਰਵਮਈ ਇਤਿਹਾਸ ਹੈ, ਉਹਦੇ ਨਾਲ ਜੁੜੀਏ ਔਰ ਅੱਗੇ ਵੀ ਆਪਾਂ ਉਸ ਤੋਂ ਪ੍ਰੇਰਨਾ ਲਈਏ, ਉਸ 'ਤੇ ਚੱਲ ਕੇ ਆਪਣਾ ਜਿਹੜਾ ਜੀਵਨ ਹੈ ਬਤੀਤ ਕਰੀਏ ਔਰ ਇੱਕ ਇੱਕ ਦਿਨ, ਇੱਕ ਇੱਕ ਕਦਮ ਅੱਗੇ ਵਧਦੇ ਹੋਈਏ ਆਦਰਸ਼ ਜੀਵਨ ਬਤੀਤ ਕਰੀਏ ਔਰ ਜੋ ਸਮਾਜਿਕ ਬੁਰਾਈਆਂ ਇੱਥੇ ਉਹਨਾਂ ਨੂੰ ਆਪਾਂ ਖਤਮ ਕਰੀਏ, ਉਹਨਾਂ ਦਾ ਖਾਤਮਾ ਕਰੀਏ। ਖਾਸ ਕਰਕੇ ਜੋ ਇਸ ਸੂਬੇ ਦੇ ਅੰਦਰ ਜੋ ਨਸ਼ਿਆਂ ਦੀ ਨਾਮੁਰਾਦ ਬਿਮਾਰੀ ਹੈ, ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਅਪੀਲ ਹੈ ਕਿ ਜਿਹੜਾ ਇਹ ਜਨਮ ਹੈ ਇਹ ਹੀਰੇ ਜੈਸਾ ਹੈ, ਇਹਨੂੰ ਕੌਡੀ ਵਿੱਚ ਨਹੀਂ ਬਦਲਣਾ ਚਾਹੀਦਾ। ਆਪਣਾ ਬਹੁਤ ਵੱਡੀ ਸ਼ਕਤੀ ਹੁੰਦੀ ਹੈ ਯੂਥ, ਜਿਹੜੀ ਸ਼ਕਤੀ ਹੁੰਦੀ ਹੈ ਔਰ ਉਹ ਸਹੀ ਪਾਸੇ ਲੱਗਣੀ ਚਾਹੀਦੀ ਹੈ। ਜਿਵੇਂ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਹੋਰਾਂ ਨੇ, ਰਾਜਗੁਰੂ ਸੁਖਦੇਵ, ਅਨੇਕਾਂ ਹੋਰ ਸੂਰਬੀਰ ਯੋਧਿਆਂ ਨੇ ਆਪਣੀਆਂ ਭਰ ਜਵਾਨੀ ਦੇ ਵਿੱਚ ਕੁਰਬਾਨੀਆਂ ਕਰਕੇ ਸਾਨੂੰ ਆਜ਼ਾਦੀ ਦਿਵਾਈ ਹੈ। ਸੋ ਇਸੇ ਕਰਕੇ ਸਾਡੇ ਨੌਜਵਾਨ ਵਰਗ ਨੂੰ, ਖਾਸ ਕਰਕੇ ਯੂਥ ਨੂੰ ਅਪੀਲ ਹੈ ਕਿ ਤੁਸੀਂ ਕੁਝ ਵੀ ਤਬਦੀਲੀ ਲਿਆ ਸਕਦੇ ਹੋ, ਤੁਹਾਡੇ 'ਚ ਅਥਾਹ ਸ਼ਕਤੀ ਹੈ। ਸੋ ਪੰਜਾਬ ਨੂੰ ਆਪਾਂ ਚੰਗੇ ਪਾਸੇ ਲੈ ਕੇ ਜਾਈਏ ਔਰ ਇਸ ਮੇਲੇ 'ਚੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਉਹ ਸਿੱਖੀਏ ਔਰ ਆਪਣੇ ਜੀਵਨ ਨੂੰ ਉਸ ਦੇ ਅਨੁਸਾਰ ਢਾਲੀਏ ਤੇ ਬਹੁਤ ਵਧੀਆ ਪੰਜਾਬ ਦੀ ਜਿਹੜੀ ਉਹ ਸਿਰਜਣਾ ਕਰੀਏ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਬਾਦ।
ਅੱਜ ਅਸੀਂ ਇੱਥੇ ਹਾਜੀ ਰਤਨ ਵਿਖੇ ਖੜੇ ਹੋਏ ਹਾਂ ਤੇ ਜਿੱਥੋਂ ਅਸੀਂ ਅਠਾਰ੍ਹਵੇਂ ਵਿਰਾਸਤੀ ਮੇਲੇ ਦੀ ਸ਼ੁਰੂਆਤ ਹਰ ਸਾਲ ਦੀ ਤਰ੍ਹਾਂ ਅੱਜ ਅਸੀਂ ਇੱਥੇ ਦਰਗਾਹ ਤੇ ਚਾਦਰ ਚੜਾ ਕੇ ਕਰਾਂਗੇ ਜੀ। ਤਾਂ ਤੁਸੀਂ ਦੇਖ ਰਹੇ ਹੋ ਆਸੇ-ਪਾਸੇ ਮਤਲਬ ਸਾਰੇ ਅਲੱਗ-ਅਲੱਗ ਵਿਰਾਸਤ ਦੇ ਅਲੱਗ-ਅਲੱਗ ਰੰਗ ਹੈ ਜੋ ਤੁਹਾਨੂੰ ਵਿਰਾਸ ਸਾਡੇ ਲੋਕ ਨਾਚ, ਸੱਥ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਜੋ ਵਿਰਾਸਤ ਦੇ ਰੰਗ ਨੇ ਸਾਨੂੰ ਹਰ ਸਾਲ ਦੀ ਤਰ੍ਹਾਂ ਇਸ ਵਿਰਾਸਤ ਮੇਲੇ 'ਚ ਦੇਖਣ ਨੂੰ ਮਿਲਦੇ ਆ। ਅੱਜ ਅਸੀਂ ਇੱਥੋਂ ਹੁੰਦੇ ਹੋਏ ਵਿਰਾਸਤੀ ਇੱਕ ਵਿਰਾਸਤੀ ਕਾਫਲਾ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਅਸੀਂ ਸ਼ਾਮ ਨੂੰ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਜਾ ਕੇ ਇਹਦੀ ਸ਼ੁਰੂਆਤ ਕਰਾਂਗੇ ਜੀ। ਤਾਂ ਇਸ ਤੋਂ ਬਾਅਦ ਦੋ ਦਿਨ ਫਿਰ ਅਸੀਂ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਅਲੱਗ-ਅਲੱਗ ਸਾਡੇ ਜੋ ਪ੍ਰੋਗਰਾਮਸ ਨੇ, ਜੋ ਬੱਚਿਆਂ ਦੀਆਂ ਸਕੂਲਾਂ ਦੇ ਬੱਚਿਆਂ ਦੀਆਂ ਪਰਫਾਰਮੈਂਸਸ ਨੇ ਤੇ ਜੋ ਅਲੱਗ-ਅਲੱਗ ਸਿੰਗਰ ਨੇ, ਨਾਮੀ ਸਿੰਗਰ ਨੇ, ਲੋਕ ਖੇਡਾਂ, ਅਸੀਂ ਉਹਨਾਂ ਦਾ ਆਨੰਦ ਮਾਣ ਸਕਾਂਗੇ।
ਜਿਹੜੀਆਂ ਅੱਜ ਦੀਆਂ ਝਲਕੀਆਂ, ਉਹਦੇ ਵਿੱਚ ਕੀ ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ ਦੀ ਹਾਂਜੀ ਅੱਜ ਦੀਆਂ ਜੋ ਝਲਕੀਆਂ ਨੇ ਜੀ, ਇਹਨਾਂ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ ਜੋ ਅੱਜ ਸਾਡੇ ਸੱਭਿਆਚਾਰ ਚੋਂ ਅਲੋਪ ਹੋਰ ਹੁੰਦੇ ਜਾ ਰਹੇ ਨੇ ਸਾਡੀ ਵਿਰਾਸਤ ਦੇ ਰੰਗ, ਜੋ ਅੱਜ ਅੱਜ ਕੱਲ੍ਹ ਵਿਆਹ ਵੀ ਮਾਡਰਨਾਈਜ਼ ਹੋ ਗਏ, ਹਰੇਕ ਚੀਜ਼ ਦੀ ਅਸੀਂ ਗੱਲ ਕਰੀਏ, ਸੱਥਾਂ ਵੀ ਅਲੋਪ ਹੋ ਗਈਆਂ। ਤਾਂ ਜੋ ਤੁਸੀਂ ਅੱਜ ਦੇ ਇੱਥੇ ਦ੍ਰਿਸ਼ ਦੇਖੋਗੇ, ਜਿਵੇਂ ਇੱਥੇ ਪਿੰਡ ਦੀ ਸੱਥ ਦਾ ਦ੍ਰਿਸ਼ ਹੈ ਜੀ, ਨਰਮਾ ਚੁਗਦੀਆਂ ਚੋਣੀਆਂ ਦੇ ਦ੍ਰਿਸ਼, ਖੇਤਾਂ ਦੇ ਦ੍ਰਿਸ਼ ਨੇ, ਚਰਖਾ ਕੱਤਦੀਆਂ ਲੜਕੀਆਂ, ਤ੍ਰਿੰਜਣ, ਗੱਭਰੂ ਜਿਹੜੇ ਮਲਵਈ ਗਿੱਧਾ, ਲੁੱਡੀ, ਝੂਮਰ, ਸਾਰੇ ਲੋਕ ਨਾਚਾਂ ਦਾ ਤੁਸੀਂ ਆਨੰਦ ਮਾਣ ਸਕੋਗੇ। ਇਸ ਤੋਂ ਇਲਾਵਾ ਊਠ, ਘੋੜੇ, ਜੋ ਵੀ ਅਲੱਗ-ਅਲੱਗ ਮਤਲਬ ਜਿਵੇਂ ਦੇਖੋ ਤੁਸੀਂ ਦੇਖ ਰਹੇ ਹੋ ਰਸੋਈ, ਪੰਜਾਬੀ ਰਸੋਈ ਸਾਡੀਆਂ ਸਾਡੇ ਸਕੂਲਾਂ ਦੇ ਬੱਚੇ ਬਣਾ ਕੇ ਲਿਆ ਰਹੇ ਨੇ। ਤੇ ਇਸ ਤਰ੍ਹਾਂ ਸਾਡੇ ਬਹੁਤ ਸਾਰੇ ਰੰਗ ਨੇ ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਇਹਨਾਂ ਤੋਂ ਅਣਜਾਣ ਹੈ। ਅੱਜ ਕੱਲ੍ਹ ਦੇ ਮਤਲਬ ਬੱਚੇ ਹੈਗੇ ਨੇ, ਤਾਂ ਉਹ ਸਾਨੂੰ ਅਲੱਗ-ਅਲੱਗ ਵਿਰਾਸਤ ਦੇ ਰੰਗ ਹੈਗੇ ਜਿਹੜੇ ਇਸ ਮੇਲੇ 'ਚ ਦੇਖਾਂਗੇ ਅਸੀਂ।
ਜਿਵੇਂ ਧਾਰਮਿਕ ਸਥਾਨਾਂ ਤੋਂ ਵੀ ਸਾਰਿਆਂ ਦੇ ਤਕਰੀਬਨ ਜਾਇਆ ਜਾਂਦਾ, ਲੱਗਦਾ ਵੀ ਇਹ ਵੀ ਇੱਕ ਵਧੀਆ ਸੰਦੇਸ਼ ਦਿੱਤਾ ਹੈ। ਜਿਵੇਂ ਗੁਰਦੁਆਰਾ ਸਾਹਿਬ, ਫਿਰ ਦਰਗਾਹ ਤੇ ਫਿਰ ਮੰਦਿਰ 'ਚ ਵੀ ਸ਼ਾਮਲ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਇਹ ਸਾਡਾ ਬਹੁਤ ਮਤਲਬ ਵਧੀਆ ਇਸ ਵਧਾਈ ਦੀ ਪਾਤਰ ਹੈ ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ ਤੇ ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਕਿਉਂਕਿ ਪਹਿਲਾਂ ਅਸੀਂ ਜਿਵੇਂ ਗੁਰਦੁਆਰਾ ਸਾਹਿਬ ਤੋਂ ਅਸੀਂ ਲੰਗਰ ਛਕ ਕੇ ਤੇ ਮੱਥਾ ਟੇਕ ਕੇ ਅਸੀਂ ਆਪਦੇ ਵਿਰਾਸਤੀ ਕਾਫਲੇ ਦੀ ਰਸਮੀ ਸ਼ੁਰੂਆਤ ਕਰਦੇ ਹਾਂ। ਉਸ ਤੋਂ ਬਾਅਦ ਹਰ ਸਾਲ ਦੀ ਤਰ੍ਹਾਂ ਅਸੀਂ ਹਾਜੀ ਰਤਨ ਦੀ ਦਰਗਾਹ ਤੇ ਚਾਦਰ ਚੜਾਵਾਂਗੇ, ਤਾਂ ਉਸ ਉਪਰੰਤ ਜਿਹੜਾ ਰਸਤੇ 'ਚ ਫਿਰ ਅਸੀਂ ਮੰਦਿਰ 'ਚ ਮੱਥਾ ਟੇਕਾਂਗੇ। ਤਾਂ ਸਾਰੇ ਧਰਮਾਂ ਤੋਂ ਮਤਲਬ ਨਿਰਪੱਖ ਤੇ ਸਾਰੇ ਬਿਨਾਂ ਕਿਸੇ ਜਾਤ ਪਾਤ ਜਾਂ ਧਰਮ ਤੋਂ ਅਸੀਂ ਮਤਲਬ ਇੱਥੇ ਹਰ ਸਾਲ ਇੰਜੋਏ ਕਰਦੇ ਹਾਂ ਜੀ, ਇਸ ਮੇਲੇ ਦਾ ਆਨੰਦ ਮਾਣਦੇ ਹਾਂ।
ਇਹ ਕਾਫਲਾ ਕਿਹਦੇ ਤੱਕ ਜਿਹੜਾ ਵਿਰਾਸਤੀ ਪਿੰਡ ਤੱਕ ਪਹੁੰਚੂਗਾ?
ਹਾਂਜੀ, ਇਹ ਕਾਫਲਾ ਇਸ ਵਾਰ ਅਸੀਂ ਰੂਟ ਥੋੜਾ ਜਿਹਾ ਚੇਂਜ ਕੀਤਾ, ਪਰ ਫਿਰ ਵੀ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਅਸੀਂ ਲਗਭਗ ਸਾਢੇ ਤਿੰਨ, ਤਿੰਨ ਸਾਢੇ ਤਿੰਨ ਦੇ ਨੇੜੇ ਅਸੀਂ ਵਿਰਾਸਤੀ ਪਿੰਡ ਪਹੁੰਚਾਂਗੇ ਜੀ। ਉੱਥੇ ਜਾ ਕੇ ਫਿਰ ਬੱਚਿਆਂ ਦਾ ਲੰਚ ਹੋਊਗਾ, ਤਾਂ ਉੱਥੇ ਸਮਾਪਤੀ ਕਰਾਂਗੇ ਜੀ।
ਨਿੱਕੀ ਜਿਹੀ ਸੂਈ ਵਟਮਾ ਧਾਗਾ, ਬੈਠ ਕਸੀਦਾ ਕੱਢ ਰਹੀਆਂ। ਨਾਨਕੀਆਂ ਦੀ ਆਈ ਖਬਰਦਾਰ ਰਹਿਣਾ ਜੀ, ਜਾਗੋ ਨਾਨਕੀਆਂ ਦੀ ਆਈ ਖਬਰਦਾਰ ਰਹਿਣਾ ਜੀ, ਜਾਗੋ ਨਾਨਕੀਆਂ ਦੀ ਆਈ ਖਬਰਦਾਰ ਰਹਿਣਾ ਜੀ।
ਇੱਧਰ ਕਣਕਾਂ ਵਿੱਚ ਕਣਕਾਂ ਦੇ ਬੁਆ ਜੀ, ਏਦਾਂ ਹੀ ਦੇ ਨਹੀਂ ਨਾਇਕ ਡੋਲੀ ਕਰਨੀ ਪਾਈ ਤੇ ਹਨੀ ਦਾਤ ਨੂੰ ਦਾ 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 ਤੇ ਨਾ ਨਾ ਆਈ ਇਹੋ ਦਾ ਗੋਨਿਆ ਨਨੇ ਨਦੀ ਦਵਾਈ ਪਰੇ ਹੋ ਜਾ ਮਹਿਰਮਾ ਪੰਜਾਬੀ ਜੱਟੀ ਆਈ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਗੱਟ ਗਡੀਰੇ ਵਾਲਿਆ ਗੱਡ ਹੋਲੇ ਹੋਲੇ ਤੋਰ, ਗੱਟ ਗਡੀਰੇ ਵਾਲਿਆ ਗੱਡ ਹੋਲੇ ਹੋਲੇ ਤੋਰ, ਮੇਰੇ ਦੁੱਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।